ਮਿੱਤਰੋ।
ਓ ਸ਼ੀਰਾ ਦੀਪੇ ਦੀ ਟੱਕਰ ਹੈ, ਇਹ ਦੀਪੇ ਦੀ ਟੱਕਰ ਹੈ।
ਆ ਕੀ ਹੋ ਗਿਆ? ਆ ਬਿੱਲਾ ਕੀ ਹੋ ਗਿਆ?
ਚੱਲ ਰਿਹਾ, ਆਓ ਸਾਹਮਣੇ ਲਗਾਤਾਰ ਕਬੱਡੀਆਂ ਪਾ ਰਹੀਆਂ। ਆਓ ਸ਼ੀਰਾ ਦੀਪੇ ਦੀ ਟੱਕਰ ਹੈ, ਇਹ ਦੀਪੇ ਦੀ ਟੱਕਰ ਹੈ। ਨੰਬਰ ਕਿਹੜੇ ਪਾਸੇ ਹੈ?
ਰੌਲਾ ਰੌਲਾ, ਥੋੜੀ ਜਿਹੀ ਨੋਕ ਝੋਕ ਹੈ।
ਨੰਬਰ
ਨੰਬਰ ਜਾਫੀਆਂ ਨੂੰ ਦਿੱਤਾ ਗਿਆ ਜੀ, ਨੰਬਰ ਜਾਫੀਆਂ ਨੂੰ ਦਿੱਤਾ ਗਿਆ। ਖੇਡ ਪਿਆਰਾਂ ਦੀ ਹੈ।
ਕੋਈ ਗੱਲ ਨੀ, ਪਿਆਰ ਨਾ ਪਿਆਰ, ਕੋਈ ਗੱਲ। ਨੰਬਰ ਜਾਫੀ ਨੂੰ ਹੈ। ਲਿਆਓ ਜੀ, ਇੱਕ ਹਜ਼ਾਰ ਰੁਪਏ ਦਈਏ ਸਾਡੇ ਰਵੀ ਅਮਰੀਕਾ ਵੱਲੋਂ। ਫੜੋ ਜੀ ਪੈਸੇ, ਸਿੱਧੇ ਫੜ ਲਓ। ਆਓ ਮੈਚ ਆਪਾਂ ਦੋਨੇ ਟੀਮਾਂ ਆਪਣੀਆਂ ਪਿਆਰ ਦੇ ਨਾਲ ਆਪਾਂ ਪਿਆਰ ਦਾ ਸਬੂਤ ਦੇਣਾ ਹੈ ਔਰ ਦੋਨੋਂ ਟੀਮਾਂ ਦਾ ਬਹੁਤ ਤਗੜਾ ਮੁਕਾਬਲਾ ਚੱਲ ਰਿਹਾ ਹੈ ਕਿ ਜਿੱਥੇ ਪੈਣ ਕਬੱਡੀਆਂ ਉਹ ਕਰਮਾਂ ਵਾਲੀਆਂ ਥਾਵਾਂ ਨੇ, ਜਿੰਨਾ ਜੰਮੇ ਖਿਡਾਰੀ ਉਹ ਧੰਨ ਹੁੰਦੀਆਂ ਮਾਵਾਂ ਨੇ। ਰਵੀ ਬਾਈ, ਇਹ ਧੰਨ ਮਾਵਾਂ ਦੇ ਬਲੀ ਪੁੱਤ ਖੇਡ ਰਹੇ ਐ, ਇਹ ਰੀਅਲ ਟੱਕਰ ਹੈ, ਇਹ ਹੱਡ ਭਿੜ ਰਹੇ ਐ। ਦੋ ਹਜ਼ਾਰ ਦਿੱਤਾ ਜਾਣਾ ਹੈ ਨੀਲਾ ਮੇਘ ਸਿੰਘ ਦਾ, ਜਿਹੜਾ ਜਾਫੀ ਜੱਫਾ ਲਾਊ ਦੋ ਹਜ਼ਾਰ ਦਿੱਤਾ ਜਾਊ।
ਦੋ ਹਜ਼ਾਰ ਦਿੱਤਾ ਜਾਣਾ। ਪਹਿਲਾਂ ਬਾਈ ਨੇ ਗੱਲ ਕੀਤੀ ਹੈ, ਟੱਕਰ ਰੀਅਲ ਹੈ ਕਿ ਰੀਅਲ ਹੈ ਟੱਕਰ, ਕੋਈ ਚੀਜ਼ ਨਹੀਂ ਉਹ ਫੇਕ। ਜਦੋਂ ਵੱਜਦੀ ਟਿਕਾਣੇ ਨਿਕਲੇ ਕੰਨਾਂ ਵਿੱਚੋਂ ਸੇਕ। ਪਰ ਨੰਬਰ ਰਾਊ ਵਾਲੀ ਹੈ ਬਾਈ। ਜਿਹੜੇ ਜਿਹੜੇ ਕਹਿੰਦੇ ਅੱਜ ਦੇ ਮੇਲੇ ਦਾ ਬੈਸਟ ਰਾਊ ਵਾਲੀਆ ਪ੍ਰਦੀਪ ਹੋਵੇ, ਇੱਕ ਵਾਰੀ ਤਾੜੀ ਜ਼ੋਰ। ਕਿਆ ਬਾਤ ਹੈ, ਕਿਆ ਬਾਤ ਹੈ।
ਵੱਲੋਂ ਬਹੁਤ ਸਾਰਾ ਮਾਣ। ਮੈਚ ਸਮਾਪਤ। ਕੋਈ ਗੱਲ ਨੀ, ਪਿਆਰ ਨਾਲ ਪਿਆਰ ਨਾਲ, ਜਿਹਦੇ ਨਾਲ ਮਾਮਲੇ ਵਿਗੜ ਜਾਂਦੇ ਆ
ਮੈਚ
ਨਿਬੜ ਜਾਂਦੇ ਆ।
ਸਮਾਪਤ।
ਮੈਚ ਸਮਾਪਤ।
ਗੌਰਵ
ਬੋਲ ਗਲਤੀ ਹੋ ਤਾਂ ਮਾਫ ਜਿਉਂਦੇ ਰਹੇ, ਫੇਰ ਮਿਲਾਂਗੇ।
ਸਾਢੇ ਬਾਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੇਸਰ ਜਿਹੜਾ ਪੈਂਟ ਵਾਲਾ ਨਾ, ਸਰਪੰਚ ਭੁੱਲੇ ਨਹੀਂ
ਕਿਹਦੇ ਵਾਸਤੇ?
ਓਏ ਮੈਚ ਦਾ
ਭੋਲੇ ਸਰਪੰਚ ਵੱਲੋਂ ਦੋ ਸੌ
ਬਾਈ ਪੀਤਾ ਕਿਸਾ। ਹਾਂਜੀ, ਇੱਕ ਨੰਬਰ ਰਹਿੰਦਾ ਬਾਈ ਹਜੇ, ਇੱਕ ਨੰਬਰ।
ਇੱਕ ਨੰਬਰ ਰਹਿੰਦਾ ਅਜੇ।
ਕੁੰਡੀ ਅੜੀ ਹੋਈ ਐ, ਹਜੇ, ਕੁੰਡੀ ਅੜੀ ਹੋਈ ਆ
ਸਮਾਪਤ ਨਹੀਂ ਹੋਇਆ ਹਜੇ ਤੇ। ਕਹਿੰਦੇ ਭੂਖਣੇ ਜਵਾਨੀ ਫੌਜੀ ਸਾਹਿਬ ਫਸੀ ਹੋਈ ਐ।
ਕਹਿੰਦੇ ਆ ਵੀ ਹਜੇ ਤਾਂ ਯਾਰ
ਮੈਦਾਨ ਦੇ ਵਿੱਚ
ਵਿੱਚ ਹੈ, ਹਜੇ ਤਾਂ ਤੀਰ ਕਮਾਨ ਵਿੱਚ ਅਰਸ਼ ਗਰੇਵਾਲ।
ਗੀਤ ਲਿਖਾ ਦੂੰ ਤੇਰੇ ਤੇ ਸਾਡਾ ਮਿੱਤਰ ਬੱਬੂ ਮਾਡਾ ਦਾ ਬਹੁਤ ਬਹੁਤ ਧੰਨਵਾਦ ਉਹਦੇ ਸਾਰੇ ਦੋਸਤਾਂ ਮਿੱਤਰਾਂ ਦਾ ਜਿਨ੍ਹਾਂ ਨੇ ਡੇਢ ਲੱਖ ਭੇਜਿਆ। ਲਓ ਲਾਸਟ ਰੇਡ, ਪੰਜ ਹਜ਼ਾਰ ਲੱਗਿਆ, ਟੱਕਰ ਸਿਰੇ ਦੀ ਹੈ ਕਿ ਰਸਗੁੱਲੇ ਭਲਵਾਨਾਂ ਨੂੰ ਕਦੇ ਢੇਰੀ ਕਰ ਦੇਣਾ, ਥਰਮਾਮੀਟਰ ਬੱਲਿਆ
ਉਹ ਕਦੇ ਚੈੱਕ ਦਲੇਰੀ ਕਰ ਦੇਣਾ।
ਲਓ ਹੁਣ
ਚੈੱਕ ਦਲੇਰੀ ਕਰ ਦੇਣਾ।
ਹੁਣ ਦਲੇਰੀ ਵੀ ਚੈੱਕ ਆਉਣੀ ਆ ਤੇ ਹੁਣ ਜ਼ੋਰ ਵੀ ਚੈੱਕ ਆਉਣਾ ਆ। ਲਾਸਟ ਰੇਡ ਰਵੀ, ਪਾਸੇ ਹੋ ਜਾ ਬਾਈ, ਜਿਨ੍ਹਾਂ ਦੀ ਡਿਊਟੀ ਨਹੀਂ ਪਰਨੇ ਵਾਲੇ ਬਾਈ।
ਓ ਬਾਈ, ਤਾੜੀ ਮਾਰ ਕੇ ਇੱਕ ਵਾਰ ਪੰਜ ਹਜ਼ਾਰ ਦੀ ਰੇਡ।
ਦੀਪਾ, ਉਹ ਜਸ਼ਨ ਕੁਲਜੀਤਾ ਲੀਲਾ ਵਾਲੇ ਚਾਰ ਜਾਫੀ, ਰਵੀ ਰਵੀ ਪੰਜ ਹਜ਼ਾਰ ਪੰਜ ਹਜ਼ਾਰ। ਜਿੱਤਾਂ ਹਾਰਾਂ ਦੇ ਫੈਸਲੇ ਹੋ ਜਾਣੇ ਮੇਰੇ ਪੰਜਾਬੀ ਵੀਰੋ। ਉਹ ਦੀਪਾ ਦੀਪਾ ਪੰਜ ਹਜ਼ਾਰ।
ਆਓ ਲੀਲਾ ਵਾਲਾ, ਲੀਲਾ ਵਾਲਾ ਦੀਪਾ ਮੇਰੇ ਮਿੱਤਰੋ।
ਹੇ ਰਵੀ ਰਵੀ ਹਜ਼ਾਰ ਦਾ ਜੇਤੂ ਬਣ ਗਿਆ ਦੀਪਾ।
ਰਵੀ ਪੱਬੀਆਂ ਯੂ ਐਸ ਏ ਵੱਲੋਂ ਪੰਜ ਹਜ਼ਾਰ ਪੁੱਜਦਾ ਹੋਇਆ।
ਖਾਲਸਾ ਜੀ, ਮੇਰੇ ਵਾਲੇ ਮਾਈਕ ਤੇ ਆ ਜਾਓ। ਬਹੁਤ ਬਹੁਤ ਧੰਨਵਾਦ, ਮੈਚ ਸਮਾਪਤ।
ਜੰਡੀ ਵਾਲੇ
ਦਾ ਜ਼ਰੂਰ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡੀ ਜੰਡੀ ਅਮਰੀਕਾ ਵੱਲੋਂ ਵੱਡੀ ਮੁਬਾਰਕਬਾਦ ਹੈ। ਲੀਲਾ ਮੇਘ ਸਿੰਘ ਦੇ ਨੰਬਰ ਚੌਦਾਂ ਤੇ ਲਾਟੋ ਦੇ ਨੰਬਰ ਰਿਹਾ ਗਿਆਰਾਂ।
ਟੂਰਨਾਮੈਂਟ ਟੂਰਨਾਮੈਂਟ ਸਮਾਪਤ ਹੋ ਚੁੱਕਿਆ।
ਬੈਸਟ ਰੇਡਰ ਦੇ ਜਾਫੀ, ਬੈਸਟ ਰੇਡਰ ਦੇ ਜਾਫੀ।
ਕਿਹੜਾ ਕਿਹੜਾ ਪਿੰਡ ਤੁਹਾਡਾ? ਲਾਟੋ ਦੇ ਤਿੰਨ ਕੇਸਾਧਾਰੀ ਖਿਡਾਰੀ ਖੜੇਰਦੇ ਸੀ, ਉਹਨਾਂ ਨੂੰ ਇਨਾਮ ਦੇ ਦਿੱਤਾ ਗਿਆ ਜੀ।
ਬਾਈ ਜੀ, ਆਹ ਬੈਸਟ ਬੋਲ ਦਈਏ ਅੱਜ ਦੇ ਪੱਬੀਆਂ ਦੇ ਮੇਲੇ ਦੇ ਬੈਸਟ ਰੇਡਰ, ਅੱਠਵੀਂ ਵਾਰ ਬੈਸਟ ਬਣ ਗਿਆ ਰਾਜੂ ਭੁੱਲਰ, ਨਿਊਜ਼ੀਲੈਂਡ ਦਾ ਚੇਤਾ। ਰਾਊ ਵਾਲੀ ਪ੍ਰਦੀਪ ਨੇ ਗਿਆਰਾਂ ਕਬੱਡੀਆਂ ਪਾਈਆਂ ਤੇ ਨੌਂ ਨੰਬਰ ਬੈਸਟ ਰੇਡਰ। ਇੱਕ ਵਾਰੀ ਤਾੜੀਆਂ ਜ਼ੋਰਦਾਰ। ਬੈਸਟ ਜਾਫੀ ਲੀਲਾ ਵਾਲੇ ਦੀਪੇ ਨੇ ਅੱਠ ਟੱਚ ਤੇ ਚਾਰ ਜੱਫੇ। ਬੈਸਟ ਜਾਫੀ ਲੀਲਾ ਵਾਲਾ ਦੀਪਾ, ਤਾੜੀਆਂ ਜ਼ੋਰਦਾਰ।
ਦੀਪਾ ਲੀਲਾ।